NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਸਤਨਾਮ ਜਲਾਲਪੁਰ, ਜ਼ਿਲ੍ਹਾ ਪ੍ਰਧਾਨ ਔਰ ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਬੋਰਡ ਸ਼ਹੀਦ ਭਗਤ ਸਿੰਘ ਨਗਰ। ਮੈਂ ਅੱਜ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਂਦੀਆਂ, ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਪਹਿਲੇ 3 ਸਾਲ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ 52,000 ਤੋਂ ਜ਼ਿਆਦਾ ਜਿਹੜੀਆਂ ਨੌਕਰੀਆਂ ਉਹ ਦਿੱਤੀਆਂ। ਔਰ ਪਹਿਲੀਆਂ ਸਰਕਾਰਾਂ ਨੇ ਜਾਂ ਤਾਂ ਨੌਕਰੀ ਦਿੱਤੀਆਂ ਹੀ ਨਹੀਂ ਹੈ, ਅਗਰ ਦਿੱਤੀਆਂ ਵੀ ਹੈ ਤਾਂ ਸਿਰਫ ਆਪਣੇ ਜਿਹੜੇ ਲੀਡਰਾਂ ਦੇ ਚਹੇਤੇ ਹੈ ਉਹਨਾਂ ਨੂੰ ਦਿੱਤੀਆਂ ਸੀਗੀਆਂ। ਔਰ ਇਸ ਵਾਰ ਮਾਨ ਸਰਕਾਰ ਨੇ ਦੇਖਿਆ ਕਿ ਹਰ ਪਰਿਵਾਰ ਦੇ ਵਿੱਚ, ਕਿਸੇ ਕਿਸੇ ਪਰਿਵਾਰ ਦੇ ਵਿੱਚ ਦੋ ਦੋ ਤਿੰਨ ਤਿੰਨ ਜੀਆਂ ਨੂੰ ਵੀ ਨੌਕਰੀ ਮਿਲੀ ਹੈ ਜਿਹੜੇ ਕਿ ਡਿਜ਼ਰਵ ਕਰਦੇ ਸੀਗੇ। ਔਰ ਕਈ ਤਾਂ ਇਸ ਤਰ੍ਹਾਂ ਦੀ ਐਗਜ਼ਾਮਪਲਾਂ ਵੀ ਹੈ ਕਿ ਇੱਕ ਬੱਚੇ ਨੇ ਪੰਜ ਪੰਜ ਵਾਰ ਨੌਕਰੀ ਲੈ ਲਈ, 3 ਸਾਲ ਦੇ ਵਿੱਚ ਪੰਜ ਵਾਰ ਜਿਹੜੀ ਹੈ ਅਲੱਗ-ਅਲੱਗ ਨੌਕਰੀਆਂ ਲੈ ਲਈਆਂ। ਔਰ ਹੁਣ ਜਿਹੜਾ ਹੈ ਬਾਹਰ ਜਾਣ ਦਾ ਟ੍ਰੈਂਡ ਵੀ ਹੈ ਅੱਗੇ ਨਾਲੋਂ ਬਹੁਤ ਜ਼ਿਆਦਾ ਘਟ ਗਿਆ, ਕਿਉਂਕਿ ਹੁਣ ਬੱਚਿਆਂ ਨੂੰ ਇਹ ਆਸ ਹੋ ਗਈ ਕਿ ਸਾਨੂੰ ਸਰਕਾਰੀ ਨੌਕਰੀ ਇੱਥੇ ਹੀ ਮਿਲ ਸਕਦੀ ਹੈ। ਔਰ ਪ੍ਰਾਈਵੇਟ ਨੌਕਰੀਆਂ ਦੇ ਵੀ ਚਾਂਸ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵਧ ਗਏ ਹੈ। ਔਰ ਪ੍ਰਾਈਵੇਟ ਨੌਕਰੀਆਂ ਜਿਹੜੀਆਂ ਹੈ, ਉਹ ਲਗਭਗ ਉਮੀਦ ਹੈ ਕਿ 4 ਲੱਖ ਦੇ ਕਰੀਬ ਨੌਕਰੀਆਂ ਜਿਹੜੀਆਂ ਪ੍ਰਾਈਵੇਟ ਉਮੀਦ ਹੈ ਮਿਲ ਜਾਣਗੀਆਂ, ਕਿਉਂਕਿ ਕਾਫੀ ਕੰਪਨੀਆਂ ਜਿਹੜੀਆਂ ਹੈਗੀਆਂ, ਬੜੀ ਬੜੀਆਂ ਕੰਪਨੀਆਂ ਟਾਟਾ ਵਰਗੀਆਂ, ਜਿਨ੍ਹਾਂ ਨੇ ਆ ਕੇ ਪੰਜਾਬ ਦੇ ਵਿੱਚ ਪਲਾਂਟ ਲਾਣੇ ਸ਼ੁਰੂ ਕਰ ਦਿੱਤੇ ਹੈ। ਔਰ ਇਸ ਵਾਰ ਸਰਕਾਰ ਨੇ 230 ਕਰੋੜ ਰੁਪਈਆ ਜਿਹੜਾ ਹੈ, ਉਹ ਇਸ ਲਈ ਰੱਖਿਆ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਨੌਕਰੀਆਂ ਜਿਹੜੀਆਂ ਉਹ ਪ੍ਰੋਵਾਈਡ ਕੀਤੀਆਂ ਜਾ ਸਕਣ। ਸੋ ਸਾਨੂੰ ਮਾਣ ਹੈ ਆਪਣੀ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਤੇ ਕਿ ਜਿਨ੍ਹਾਂ ਨੇ ਨੌਕਰੀਆਂ ਨੂੰ ਇੰਨੀ ਪਹਿਲ ਦੇ ਕੇ ਪੰਜਾਬ ਦੇ ਵਿੱਚ ਨੌਕਰੀਆਂ ਦੇ ਜਿਹੜੇ ਹੈ ਉਹ ਬਹੁਤ ਗੱਫੇ ਵੰਡੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਅਰਵਿੰਦ ਜੀ ਪਕੜੋ, ਆ ਛੱਡ ਦਿਓ ਚਾਵਲ ਖੁਦ। ਹੱਥ ਦਾ ਵਰਜਨ ਕਰੋ। ਜੈਕਾਰਾ ਸ਼ੇਰਾਂ ਵਾਲੀ ਦਾ। ਬੋਲੋ ਜਵਾਲਾ ਮਈਆ ਕੀ ਜੈ, ਚਿੰਤਪੁਰਨੀ ਮਈਆ ਕੀ ਜੈ। ਓਮ ਦੁਰਗਾ ਦੁਰਗਾ ਯੋਧੀ ਯੋਧੀ ਪਰਮ ਜੋਤੀ ਦੁਰਗਾਏ ਨਮੋ ਨਮः। ਓਮ ਬਾਲਾਰਿਸ਼ਟੇਭ్యో ਨਮੋ ਨਮः। ਸਰਵੇਭ్యో। ਜੈਕਾਰਾ ਸ਼ੇਰਾਂ ਵਾਲੀ ਦਾ। ਬੋਲੋ ਜਵਾਲਾ ਮਈਆ ਕੀ ਜੈ। हाँ जी, आओ सिक्के अपने हाथ में लो पहले। लो। अरविंद जी, सिक्के ले लो अपने हाथ में पहले। सारे भक्त अपने हाथ से सिक्के ਕੱਢ ਕੇ ਰੱਖ ਲਓ। ਇਹ ਵੀ ਰੱਖ ਲਓ। ਡੱਬੇ ਦਾ, ਬਰਫੀ ਦਾ ਵੀ ਹੱਥ ਲਗਾ ਲਓ। ਲਗਾ ਲਓ, ਲਗਾ ਲਓ।
ਨਹੀਂ, ਇਹ ਡੱਬਾ ਤਾਂ ਬਾਅਦ ਚ ਚੜ੍ਹਨਾ।
ਹਾਂ, ਬਾਅਦ ਚ ਬਣਾ ਲਓ। ਹਾਂ। ਦੇਖੋ ਜੀ। ਓਮ ਦੁਰਗਾ ਜੀ। ਬਸ ਇੱਕ ਚਮਚਾ ਲਾਓ ਜੀ ਬਸ। ਡੱਬਾ ਸਾਈਡ ਤੇ ਰੱਖ ਲਓ। ਹਾਂ ਜੀ। ਚਲੋ ਜੀ।
ਅੱਗੇ ਆਓ, ਖੱਬੇ ਹੱਥ ਰੱਖੋ ਸਿੱਕੇ। ਚਲਿਏ ਜੀ, ਮਹਾਮਾਈ ਦਾ ਧਿਆਨ ਕਰਨਾ ਹੈ। ਪ੍ਰਥਮ ਸ਼ੈਲਪੁੱਤਰੀ ਜੈ, ਇੱਥੇ ਰੱਖੋ। द्वितीय ब्रह्मचारिणी दक्षिणां समर्पयामि। तृतीय चंडे दी जय, चतुर्थ दी जय, पंचम स्कंदमाते ने, षष्ठम कात्यायनी जय, सप्तम कालरात्रि ने, अष्टम
ਪੰਡੇ ਕਰਾਓ, ਇੱਧਰ ਹੀ ਆਓ।
बैठो।
सीधा नारायण पाठ प्रारंभ होने जा रहा है, उसकी पूजा शुरू होने जा रही है।
ਬਣਾਇਆ, ਗਿਣ ਗਿਣ ਮਈਆ ਤੇਰਾ ਭਵਨ ਬਣਾਇਆ, ਗਿਣ ਗਿਣ ਕਵਰ ਜੁੜਾਇਓ ਮੰਦਰ ਮੇਂ, ਭੋਲੇ ਦੀ ਜੈ ਜੈਕਾਰ ਭਵਨ
हो रही जय जयकार।
ਪੰਜ ਪੰਜੋਂ ਪਾਂਡਵ ਤੇਰਾ ਭਵਨ ਬਣਾਇਆ,
ਪੰਜ ਪੰਜੋਂ ਪਾਂਡਵ ਤੇਰਾ ਭਵਨ ਬਣਾਇਆ,
ਅਰਜੁਨ ਚਵਰ ਚੁਰਾਇਓ ਮੰਦਰ
ਮੇਂ, ਹੋ ਰਹੀ ਜੈ ਜੈਕਾਰ
ਭਵਨ ਮੇਂ, ਹੋ ਰਹੀ
ਜੈ ਜੈਕਾਰ। ਬ੍ਰਹਮਾ ਜੀ
ਵੇਦ ਪੜ੍ਹੇ ਦਰ ਤੇਰੇ, ਵੇਦ ਪੜ੍ਹੇ ਦਰ ਤੇਰੇ, ਸ਼ੰਕਰ ਧਿਆਨ ਲਗਾਇਓ ਮੰਦਰ ਮੇਂ,
ਬ੍ਰਹਮਾ ਜੀ ਹੋ ਰਹੀ ਜੈ ਜੈਕਾਰ
ਭਵਨ ਮੇਂ, ਹੋ ਰਹੀ ਜੈ ਜੈਕਾਰ।
ਪਾਨ ਸੁਪਾਰੀ ਮਈਆ ਧਵਜਾ ਲਹਿਰਾ, ਪਾਨ ਸੁਪਾਰੀ ਮਈਆ ਧਵਜਾ ਲਹਿਰਾ,
ਪਹਿਲੇ ਭੇਟ ਚੜਾਇਓ ਮੰਦਰ ਮੇਂ,
ਹੋ ਰਹੀ ਜੈ ਜੈਕਾਰ
ਭਵਨ ਮੇਂ, ਹੋ ਰਹੀ
ਜੈ ਜੈਕਾਰ। ਸੁਹਾ ਸੁਹਾ
ਚੋਲਾ ਮਈਆ ਅੰਗ ਬਿਰਾਜੇ,
ਸੁਹਾ ਸੁਹਾ ਚੋਲਾ ਮਈਆ ਅੰਗ ਬਿਰਾਜੇ,
ਕੇਸਰ ਤਿਲਕ ਲਗਾਇਓ ਮੰਦਰ ਮੇਂ,
ਹੋ ਰਹੀ ਜੈ ਜੈਕਾਰ
ਭਵਨ ਮੇਂ, ਜੈਕਾਰ।
ਹੋ ਰਹੀ ਜੈ ਗਰਿਆ ਛੁਹਾਰਾ
ਅਮ੍ਰਿਤ
ਵੇਲਾ, ਗਰਿਆ
ਛੁਹਾਰਾ
ਅੰਮ੍ਰਿਤ ਵੇਲਾ,
ਜੋਗੀਆਂ ਨੂੰ ਭੋਗ ਲਗਾਇਓ ਮੰਦਰ ਮੇਂ,
ਹੋ ਰਹੀ ਜੈ ਜੈਕਾਰ
ਭਵਨ ਮੇਂ, ਹੋ ਰਹੀ
ਜੈ ਜੈਕਾਰ। ਹੱਥ ਰਕਾਬੀ ਮਈਆ ਵਿੱਚ ਜਲੇਬੀ, ਹੱਥ ਰਕਾਬੀ ਮਈਆ ਜਲੇਬੀ,
ਵਿੱਚ ਮਈਆ ਨੂੰ ਭੋਗ ਲਗਾਇਓ ਮੰਦਰ ਮੇਂ,
ਹੋ ਰਹੀ ਜੈ ਜੈਕਾਰ
ਭਵਨ ਮੇਂ, ਹੋ ਰਹੀ ਜੈ ਜੈਕਾਰ।
ਨੰਗੇ ਨੰਗੇ ਪੈਰੀਂ ਮੇਰਾ ਅਕਬਰ ਆਇਆ,
ਨੰਗੇ ਨੰਗੇ ਪੈਰੀਂ ਮੇਰਾ ਅਕਬਰ ਆਇਆ, ਸੋਨੇ ਦਾ ਛਤਰ ਚੜਾਇਓ ਮੰਦਰ ਮੇਂ,
ਹੋ ਰਹੀ ਜੈ ਜੈਕਾਰ
ਭਵਨ ਮੇਂ, ਹੋ ਰਹੀ।
ਦੁਆਬਾ ਸਾਹਿਤ ਸਭਾ ਰਜਿਸਟਰਡ ਗੜ੍ਹਸ਼ੰਕਰ ਦਾ ਅੱਜ ਸਾਲਾਨਾ ਇਨਾਮ ਵੰਡ ਸਮਾਰੋਹ ਤੇ ਕਵੀ ਦਰਬਾਰ ਸੀ। ਅੱਜ ਜਿਹੜੇ ਮੁੱਖ ਤੌਰ ਤੇ ਜਿਹੜੀਆਂ ਸਾਹਿਤਕ ਫੀਲਡ ਦੀਆਂ ਜਿਹੜੀਆਂ ਸ਼ਖਸੀਅਤਾਂ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਨਾਲ ਜਿਹੜਾ ਕਵੀ ਦਰਬਾਰ ਸੀ, ਉਹਦੇ ਵਿੱਚ ਬਹੁਤ ਹੀ ਉੱਚ ਪਾਏ ਦੇ ਵਿਚਾਰਾਂ ਨੂੰ ਲੈ ਕੇ ਜਿਹੜੇ ਕਵੀ ਨੇ, ਉਹਨਾਂ ਨੇ ਆਪਣੇ ਵਿਚਾਰ ਨੇ ਜਿਹੜੇ ਪੇਸ਼ ਕੀਤੇ ਨੇਗੇ। ਮੈਨੂੰ ਬਹੁਤ ਖੁਸ਼ੀ ਹੋਈ ਹੈ ਇਸ ਗੱਲ ਦੇ ਵਿੱਚ ਖਾਸ ਕਰਕੇ ਕਿ ਹਾਲੇ ਵੀ ਜਿਹੜੇ ਉਤਸ਼ਾਹਤ ਵਿਚਾਰ ਨੇ, ਅਗਾਂਹ ਵਧੂ ਵਿਚਾਰ ਨੇ ਜਿਹੜੇ, ਕੁਝ ਲੋਕਾਂ ਨੂੰ ਭੁਲੇਖਾ ਹੈਗਾ ਕਿ ਸ਼ਾਇਦ ਉਹ ਨਹੀਂ, ਖਤਮ ਹੋ ਚੁੱਕਿਆ, ਐਸਾ ਕੁਝ ਨਹੀਂ ਹੈ। ਅੱਜ ਵੀ ਜਿੰਨੀਆਂ ਵੀ ਰਚਨਾਵਾਂ ਪੇਸ਼ ਕੀਤੀਆਂ ਗਈਆਂ, ਉਹ ਉੱਚ ਪਾਏ ਦੀਆਂ, ਸਮਾਜ ਨੂੰ ਸੇਧ ਦੇਣ ਵਾਲੀਆਂ ਤੇ ਵੰਡ ਪਾਊ ਸ਼ਕਤੀਆਂ ਦੇ ਮੂੰਹ ਤੇ ਚਪੇੜ ਮਾਰਨ ਵਾਲੀਆਂ ਸਨ।
ਮੈਨੂੰ ਬਹੁਤ ਖੁਸ਼ੀ ਹੈ, ਮੈਂ ਬਹੁਤ ਧੰਨਵਾਦੀ ਵੀ ਹਾਂ। ਜਿੰਨੇ ਵੀ ਇੱਥੇ ਕਵੀ ਆਏ ਨੇਗੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੋਇਆ ਆਸ ਕਰਦਾ
ਅੱਜ ਕਿਹਨਾਂ ਕਿਹਨਾਂ ਦਾ ਸਨਮਾਨ ਹੋਇਆ ਜੀ? ਸਨਮਾਨ ਕਿਹਨਾਂ ਕਿਹਨਾਂ ਦਾ ਹੋਇਆ?
ਸਨਮਾਨ ਪ੍ਰੋਫੈਸਰ ਸੰਧੂ ਬਰਿਆਣਵੀ ਜੀ, ਉਹਨਾਂ ਨੂੰ ਸਵਰਗਵਾਸੀ ਮੇਜਰ ਸਿੰਘ ਮੌਜੀ ਯਾਦਗਾਰੀ ਪੁਰਸਕਾਰ ਦਿੱਤਾ ਗਿਆ ਤੇ ਪ੍ਰਿੰਸੀਪਲ ਸੁਜਾਨ ਸਿੰਘ ਯਾਦਗਾਰੀ ਪੁਰਸਕਾਰ ਸਾਡੀ ਬੀਬੀ ਬਲਬੀਰ ਕੌਰ ਰੀਹਿਲ ਜੀ ਕਹਾਣੀਕਾਰ ਨੇ, ਉਹਨਾਂ ਨੂੰ ਦਿੱਤਾ ਗਿਆ। ਤੇ ਤੀਜਾ ਕਿਹੜਾ ਆਪਣਾ?
ਬਾਜਵਾ ਜੀ, ਉਲਫਤ ਬਾਜਵਾ ਪੁਰਸਕਾਰ।
ਉਲਫਤ ਬਾਜਵਾ।
ਸਤਪਾਲ ਸਾਹਲੋਂ ਜੀ। ਸਤਪਾਲ ਸਾਹਲੋਂ ਜੀ।
ਉਲਫਤ।
ਜਨਾਬ ਉਲਫਤ ਬਾਜਵਾ ਪੁਰਸਕਾਰ।
ਜਨਾਬ ਉਸਤਾਦ ਉਲਫਤ ਬਾਜਵਾ ਜਿਹੜਾ ਪੁਰਸਕਾਰ ਸੀ, ਉਹ ਸਤਪਾਲ ਸਾਹਲੋਂ ਜੀ ਨੂੰ ਦਿੱਤਾ ਗਿਆ ਹੈ। ਤੇ ਇੱਕ ਵਿਸ਼ੇਸ਼ ਸਨਮਾਨ ਸਭਾ ਦੇ ਮੈਂਬਰ ਨੇ, ਪ੍ਰੋਫੈਸਰ JB Sekhon ਜੀ, ਉਹਨਾਂ ਨੂੰ ਦਿੱਤਾ ਗਿਆ। ਤੇ ਇੱਕ ਜਿਹੜਾ ਸਭਾ ਦੇ ਵਿੱਚੋਂ ਜਿਹੜਾ ਉਤਸ਼ਾਹੀ ਪੁਰਸਕਾਰ ਸੀ ਜਿਹੜਾ, ਉਹ ਸ੍ਰੀ ਤਾਰਾ ਸਿੰਘ ਚੇੜਾ ਜੀ ਨੂੰ ਦਿੱਤਾ ਗਿਆ।
ਠੀਕ ਹੈ ਜੀ। ਤੇ ਕਿਹੜੀਆਂ ਕਿਹੜੀਆਂ ਪੁਸਤਕਾਂ ਰਿਲੀਜ਼ ਕੀਤੀਆਂ ਗਈਆਂ ਜੀ?
ਪੁਸਤਕਾਂ, ਚਾਰ ਪੁਸਤਕਾਂ ਰਿਲੀਜ਼ ਕੀਤੀਆਂ ਗਈਆਂ ਜੀ। ਪਹਿਲੀ ਪੁਸਤਕ, ਦੋ ਪੁਸਤਕਾਂ ਨੇ ਜਿਹੜੀਆਂ, ਗੁਰਸਿੱਖੀ ਦੀ ਇਹੋ ਨਿਸ਼ਾਨੀ ਭਾਗ 27 ਤੇ ਭਾਗ 28, ਇਹ ਸਰਦਾਰ ਸੰਤੋਖ ਸਿੰਘ ਵੀਰ ਜੀ ਦੁਆਰਾ ਰਚਿਤ ਹੈ। ਲੜੀ ਚੱਲਦੀ ਹੈ ਇਹਨਾਂ ਦੀ, ਉਸ ਲੜੀ ਦੇ ਵਿੱਚੋਂ 27ਵਾਂ, 28ਵਾਂ ਭਾਗ ਰਿਲੀਜ਼ ਕੀਤਾ ਗਿਆ। ਦੂਸਰੀ ਮੇਰੀ ਸਾਧਨਾ ਸਰਵਣ ਸਿੱਧੂ ਜੀ ਦੀ ਗਜ਼ਲ ਸੰਗ੍ਰਹਿ ਹੈ ਤੇ ਤੀਸਰੀ ਪੁਸਤਕ ਇਸ ਸਭਾ ਦੇ ਜਨਰਲ ਸਕੱਤਰ ਪਵਨ ਭੰਮੀਆਂ ਜੀ ਦੀ ਪੁਸਤਕ ਹੈ, ਗਦਰ ਲਹਿਰ ਅਤੇ ਬੱਬਰ ਲਹਿਰ ਦੀ ਦਾਸਤਾਨ। ਇਹ ਚਾਰ ਕਿਤਾਬਾਂ ਅੱਜ ਸਭਾ ਨੇ ਰਿਲੀਜ਼ ਕੀਤੀਆਂ।
ਕਿਸੇ ਵੀ ਤਰ੍ਹਾਂ ਦਾ ਸਾਹਿਤਿਕ ਸਮਾਗਮ ਕਰਨਾ ਤਾਂ ਤੁਹਾਨੂੰ ਸਾਨੂੰ ਪੁੱਛਣ ਦੀ ਵੀ ਜ਼ਰੂਰਤ ਨਹੀਂ, ਤੁਸੀਂ ਸਾਨੂੰ ਹੁਕਮ ਹੀ ਕਰਨਾ। ਮੈਂ ਇਹ ਵੀ ਕਹਾਂਗੀ ਕਿ ਬੱਚੇ ਜ਼ਰੂਰ ਉਹ 'ਚ ਸ਼ਾਮਲ ਹੋਣ। ਅਸੀਂ ਬੜੇ ਬੜੇ ਵੱਡੇ ਸੈਮੀਨਾਰ ਕਰਵਾਉਂਦੇ ਹਾਂ, ਪ੍ਰੋਗਰਾਮ ਕਰਵਾਉਂਦੇ ਹਾਂ, ਅਸੀਂ ਆਪ ਹੀ ਇੱਕ ਦੂਜੇ ਨੂੰ ਸੁਣਾ ਕੇ ਉਹਨੂੰ ਖਤਮ ਕਰ ਦਿੰਦੇ ਹਾਂ। ਇਸੇ ਲਈ ਸ਼ਾਇਦ ਅਸੀਂ ਉਸ ਮੰਜ਼ਿਲ ਤੱਕ ਵੀ ਨਹੀਂ ਪਹੁੰਚ ਪਾ ਰਹੇ ਜਿਹੜੀ ਤੇ ਸਾਨੂੰ ਪਹੁੰਚਣਾ ਚਾਹੀਦਾ। ਸੋ ਸਾਹਿਤ ਸਿਰਜਣਾ ਜਿਹੜੀ ਹੈ ਉਹ ਸਮਾਜ ਦੇ ਵਿੱਚ ਜਿਹੜੀ ਹੈ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਤੇ ਮੈਨੂੰ ਲੱਗਦਾ ਜਦੋਂ ਤੱਕ ਮਨੁੱਖ ਹੈ ਇਹ ਅੰਗ ਸੰਗ ਚੱਲਦੀ ਰਹਿਣੀ ਹੈ। ਸਾਡੇ ਵਿੱਚ ਮੈਡਮ ਰੇਹਲ ਵਰਗੇ ਜਿਹੜੇ ਸਾਹਿਤਕਾਰ, ਕ੍ਰੀਏਟਿਵ ਰਾਈਟਰਸ ਬੈਠੇ ਨੇ, ਮੈਡਮ ਦੇ ਨਾਲ ਮੈਨੂੰ ਇੱਕ FDP ਲਾਉਣ ਦਾ ਸੀਗਾ, ਅਸੀਂ ਇਕੱਠਿਆਂ ਪ੍ਰੋਗਰਾਮ ਵੀ ਲਾਇਆ, ਰਿਫਰੈਸ਼ਰ ਕੋਰਸ ਲੱਗਦੇ ਰਹਿੰਦੇ ਨੇ। ਸੋ ਮੈਡਮ ਬੜੇ ਕ੍ਰੀਏਟਿਵ ਨੇ। ਇਸ ਸਨਮਾਨ ਸਮਾਰੋਹ ਜਿਹੜਾ ਇਹ ਹੋ ਰਿਹਾ, ਇਹਦੇ ਵਿੱਚ ਸਾਡੇ ਵਿੱਚ ਜਿਹੜੀਆਂ ਸ਼ਖਸੀਅਤਾਂ, ਪ੍ਰੋਫੈਸਰ ਸੰਧੂ ਬਰਿਆਣਵੀ ਜੀ, ਬਲਵੀਰ ਕੌਰ ਰੇਹਲ ਜੀ, ਸਤਪਾਲ ਸਾਹਲੋਂ ਜੀ ਤੇ ਤਾਰਾ ਸਿੰਘ ਚੇਤਾ ਜੀ ਤੇ ਜੀਬੀ ਸਿੰਘ ਸੇਖੋਂ ਜੀ, ਜਿਨ੍ਹਾਂ ਨੂੰ ਸਨਮਾਨ ਪ੍ਰਾਪਤ ਹੋਣਾ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦੀ ਹਾਂ ਤੇ ਨਾਲ ਪਰਮਾਤਮਾ ਦੇ ਅੱਗੇ ਅਰਦਾਸ ਵੀ ਕਰਦੀ ਹਾਂ ਕਿ ਇਸੇ ਤਰ੍ਹਾਂ ਇਸ ਪੰਥ ਤੇ ਤੁਰੇ ਰਹਿਣ ਤੇ ਇਹ ਤੋਂ ਵੱਡੇ ਇਨਾਮ ਜਿਹੜੇ ਉਹ ਪ੍ਰਾਪਤ ਕਰਨ।
ਸਿਰਜਣਾ ਦਾ ਤੇ ਸਾਹਿਤ ਚਿੰਤਨ ਮੰਥਨ ਦਾ ਬੜਾ ਅੱਛਾ ਜਿਹੜਾ ਰੁਝਾਨ ਆ, ਉਹਦੇ 'ਚ ਦੁਆਬਾ ਸਾਹਿਤ ਸਭਾ ਗੜ੍ਹਸ਼ੰਕਰ ਆਪਣਾ ਬਣਦਾ ਯੋਗਦਾਨ ਪਾ ਰਹੀ ਹੈ ਬਹੁਤ ਖੂਬਸੂਰਤੀ ਦੇ ਨਾਲ। ਤੇ ਮੈਂ ਸਭ ਤੋਂ ਪਹਿਲਾਂ ਪ੍ਰਿੰਸੀਪਲ ਬਿੱਕਰ ਸਿੰਘ ਜੀ ਪ੍ਰਧਾਨ ਤੇ ਸਮੁੱਚੀ ਟੀਮ ਤੇ ਸਾਰੇ ਮੈਂਬਰ ਸਾਹਿਬਾਨ ਨੂੰ ਇਸ ਗੱਲ ਦੀ ਮੁਬਾਰਕ ਦਿੰਦਾ ਕਿ ਅੱਜ ਦਾ ਜਿਹੜਾ ਸਮਾਗਮ ਆ, ਬੜਾ ਵਿਧੀਵਤ ਢੰਗ ਨਾਲ ਕੀਤਾ ਗਿਆ। ਤੇ ਜਿਹੜਾ ਇਹ ਸਾਡਾ ਸਾਲਾਨਾ ਸਮਾਗਮ ਦੇ ਵਿੱਚ ਹਰ ਸਾਲ ਕੋਈ ਸ਼ਖਸੀਅਤਾਂ ਨੂੰ ਸਨਮਾਨ ਕੀਤਾ ਜਾਂਦਾ, ਉਹਨਾਂ ਦੀ ਚੋਣ ਤੇ ਕਿਸੇ ਨੂੰ ਮੇਰੇ ਖਿਆਲ ਸ਼ੰਕਾ ਨਹੀਂ ਹੋ ਸਕਦੀ, ਕਿਉਂਕਿ ਇਹ ਸਾਰੇ ਜਿਹੜੇ ਸਾਹਿਤਕਾਰ ਜਾਂ ਚਿੰਤਕ ਨੇ, ਇਹ ਪਹਿਲਾਂ ਹੀ ਆਪਣੇ ਆਪਣੇ ਖੇਤਰ ਦੇ ਵਿੱਚ ਸਥਾਪਿਤ ਨੇ। ਮੇਰਾ ਖਿਆਲ ਆ ਦੁਆਬਾ ਸਾਹਿਤ ਸਭਾ ਆਪਣਾ ਬਣਦਾ ਯੋਗਦਾਨ ਉਹਨਾਂ ਨੂੰ ਇਹ ਸਨਮਾਨ ਦੇ ਕੇ ਪਾ ਰਹੀ ਹੈ। ਸੰਧੂ ਬਰਿਆਣਵੀ ਉਹਨਾਂ ਨੂੰ ਜਿਹੜਾ ਅੱਜ ਦਾ ਮੁੱਖ ਸਰਦਾਰ ਮੇਜਰ ਸਿੰਘ ਮੌਜੀ ਯਾਦਗਾਰੀ ਅਵਾਰਡ ਦਿੱਤਾ ਗਿਆ। ਤੇ ਸੰਧੂ ਸਾਹਿਬ ਦੀ ਸ਼ਖਸੀਅਤ ਬਾਰੇ ਮੇਰੇ ਵਰਗਾ ਬੰਦਾ ਬਹੁਤਾ ਬੋਲੇ, ਮੇਰੇ ਖਿਆਲ ਨਾਲ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੋ ਜਾਂਦੀ ਹੈ।
ਕੇ ਲਹਿਰਾਂ ਦੇਖੀ ਜਾਓ। ਝੀਲ ਕਿਨਾਰੇ ਕਦ ਤੱਕ ਬਹਿ ਕੇ ਲਹਿਰਾਂ ਦੇਖੀ ਜਾਓਗੇ? ਸ਼ਾਮ ਢਲੇ ਤਾਂ ਆਖਰ ਆਪਣੇ ਘਰ ਨੂੰ ਵਾਪਸ ਜਾਓਗੇ। ਸ਼ਾਮ ਢਲੇ ਤਾਂ ਆਖਰ ਆਪਣੇ ਘਰ ਨੂੰ ਵਾਪਸ ਜਾਓਗੇ। ਤੇ ਸ਼ੇਰ ਦੇਖਣਾ ਜੀ ਨਾ ਜੀ, ਉਹਨਾਂ ਨੇ ਤਾਂ ਹਰ ਪਲ ਸੱਚ ਨੂੰ ਸੱਚ ਹੀ ਕਹਿੰਦੇ ਰਹਿਣਾ ਹੈ। ਕਿੰਨੇ ਸੱਚ ਦੇ ਆਸ਼ਿਕ ਫੜ ਕੇ ਸੂਲੀ ਤੇ ਲਟਕਾਓਗੇ? ਉਹਨਾਂ ਨੇ ਤਾਂ ਹਰ ਪਲ ਸੱਚ ਨੂੰ ਸੱਚ ਹੀ ਕਹਿੰਦੇ ਰਹਿਣਾ ਹੈ। ਕਿੰਨੇ ਸੱਚ ਦੇ ਆਸ਼ਿਕ ਫੜ ਕੇ ਸੂਲੀ ਤੇ ਲਟਕਾਓਗੇ? ਤੁਸੀਂ ਦੇਖਣਾ ਜੀ, ਚਾਰੇ ਪਾਸੇ ਫਿਰਦੇ ਇੱਥੇ ਚੋਰ ਮਖੌਟੇ ਪਾ ਪਾ ਕੇ। ਚਾਰੇ ਪਾਸੇ ਫਿਰਦੇ ਇੱਥੇ ਚੋਰ ਮਖੌਟੇ ਪਾ ਪਾ ਕੇ, ਆਪਣਾ ਆਪ ਬਚਾ ਕੇ ਯਾਰੋ ਕਿਸ ਪਾਸੇ ਕੋ ਜਾਓਗੇ?
ਤੇਰੀ ਸਿਆਸਤ। ਮੇਰੇ ਪੁਰਖਿਆਂ ਦੀਆਂ ਵਕਤ ਦੇ ਪਰਾਂ ਉੱਤੇ ਭੋਗ ਵਿਲਾਸੀ ਪਲਾਂ ਨੂੰ ਮਾਣਦਿਆਂ ਨਾ ਉੱਡਣ ਦੀਆਂ ਕੁਝ ਭੁੱਲਾਂ ਨੇ। ਮੇਰੇ ਪੁਰਖਿਆਂ ਦੀਆਂ ਵਕਤ ਦੇ ਪਰਾਂ ਉੱਤੇ ਭੋਗ ਵਿਲਾਸੀ ਪਲਾਂ ਨੂੰ ਮਾਣਦਿਆਂ ਨਾ ਉੱਡਣ ਦੀਆਂ ਕੁਝ ਕੁਝ ਭੁੱਲਾਂ ਨੇ। ਤੇਰੀ ਸਿਆਸਤ ਸਾਮ ਦਾਮ ਭੇਦ ਤੇ ਦੰਡ ਦੀਆਂ ਕੁਝ ਕੁਝ ਮਕਾਰੀਆਂ ਤੇ ਗੁੱਝੀਆਂ ਜ਼ਹਿਰੀਲੀਆਂ ਸ਼ਰਾਰਤਾਂ ਨੇ।
ਮੇਰੀ ਵਿਰਾਸਤ 'ਚ ਹੋਈਆਂ ਭੁੱਲਾਂ ਨੇ, ਜਨਮੀਆਂ ਅਨੰਤ ਅਨੰਤ ਪੀੜਾਂ ਨੇ, ਜੋ ਅਨੰਤ ਸਫ਼ਰ ਤੇ ਤੁਰਦਿਆਂ ਤੁਰਦਿਆਂ ਆਪਣੀ ਹੋਂਦ ਤੇ ਲੱਗੀ ਪ੍ਰਸ਼ਨ ਚਿੰਨ੍ਹਾਂ ਦੀ ਲੜੀ ਏ।
ਤੇਰੀ ਨਜ਼ਰ ਦਾ ਇਹ ਕੀ ਕਮਾਲ ਹੋਇਆ, ਦਿਲ ਤੇ ਰਿਹਾ ਨਹੀਂ ਕਾਬੂ, ਹਾਲੋਂ ਬੇਹਾਲ ਹੋਇਆ। ਕਿੱਥੇ ਲੁਕਾਵਾਂ ਦੱਸ ਦੇ ਜੋ ਦੇ ਗਿਆ ਸੀ ਮੈਨੂੰ, ਕਿੱਥੇ ਲੁਕਾਵਾਂ ਦੱਸ ਦੇ ਜੋ ਦੇ ਗਿਆ ਸੀ ਮੈਨੂੰ, ਤੇਰੇ ਗਏ ਤੇ ਰੋ ਰੋ ਗਿੱਲਾ ਰੁਮਾਲ ਹੋਇਆ, ਤੇਰੇ ਗਏ ਤੇ ਰੋ ਰੋ ਗਿੱਲਾ ਰੁਮਾਲ ਹੋਇਆ। ਤੋ ਇੱਕ ਗਜ਼ਲ ਦੇ ਇੱਕ ਦੋ ਸ਼ੇਰ ਹੋਰ। ਚੇਤਾ ਜ਼ਰੂਰ ਮੇਰਾ ਉਸ ਨੂੰ ਤੇ ਆਇਆ ਹੋਣਾ, ਚੇਤਾ ਜ਼ਰੂਰ ਮੇਰਾ ਉਸ ਨੂੰ ਤੇ ਆਇਆ ਹੋਣਾ, ਸਾਵਣ ਮਹੀਨੇ ਕੋਇਲਾਂ ਜਦ ਗੀਤ ਗਾਇਆ ਹੋਣਾ। ਦਿਸਦੀ ਹੈ ਜਿਹੜੀ ਰੌਣਕ ਸੱਜਣਾਂ ਦੇ ਵਿਹੜੇ ਨੀ, ਦਿਸਦੀ ਹੈ ਜਿਹੜੀ ਰੌਣਕ ਸੱਜਣਾਂ ਦੇ ਵਿਹੜੇ ਨੀ, ਮੇਰੀ ਉਡੀਕ ਵਿੱਚ ਹੀ ਘਰ ਨੂੰ ਸਜਾਇਆ ਹੋਣਾ, ਮੇਰੀ ਉਡੀਕ ਵਿੱਚ ਹੀ ਘਰ ਨੂੰ ਸਜਾਇਆ ਹੋਣਾ। ਤੋ ਗੀਤ ਦੇ ਦੋ ਕਤਰੇ ਕਹਿ ਕੇ
ਪਹੁੰਚਿਆ ਤਾਂ ਤੁਹਾਡੇ ਤੋਂ ਦਾਦ ਵੀ ਚਾਹਾਂਗਾ। ਸੰਧੂ ਸਾਹਿਬ, ਤਿਤਲੀਆਂ ਮੈਖਾਨਿਆਂ ਤੇ ਹੋਰ ਗਜ਼ਲਾਂ ਨਾ ਹੀ ਕਹਿ। ਤਿਤਲੀਆਂ ਮੈਖਾਨਿਆਂ ਤੇ ਹੋਰ ਗਜ਼ਲਾਂ ਨਾ ਹੀ ਕਹਿ, ਚੰਦ ਤਾਰੇ ਅੰਬਰਾਂ ਤੇ ਹੋਰ ਗਜ਼ਲਾਂ ਨਾ ਹੀ ਕਹਿ। ਤਿਤਲੀਆਂ ਮੈਖਾਨਿਆਂ ਤੇ ਹੋਰ ਗਜ਼ਲਾਂ ਨਾ ਹੀ ਕਹਿ, ਚੰਦ ਤਾਰੇ ਅੰਬਰਾਂ ਤੇ ਹੋਰ ਗਜ਼ਲਾਂ ਨਾ ਹੀ ਕਹਿ। ਬੇਜ਼ਮੀਨੇ ਬੇਵਸਾਂ ਦੀ, ਬੇਘਰਾਂ ਦੀ ਗੱਲ ਕਰ। ਚਿੱਤਰਕਾਰ ਸਾਹਿਬ, ਬੇਜ਼ਮੀਨੇ ਬੇਵਸਾਂ ਦੀ, ਬੇਘਰਾਂ ਦੀ ਗੱਲ ਕਰ, ਰਾਜਿਆਂ ਤੇ ਰਾਣਿਆਂ ਤੇ ਹੋਰ ਗਜ਼ਲਾਂ ਨਾ ਹੀ ਕਹਿ।
ਪਹਿਲਾ ਹੈ, ਹਿੰਮਤ ਹੋਵੇ ਜੇਕਰ ਤਾਂ ਤਕਦੀਰ ਬਦਲਦੀ ਹੈ। ਹਿੰਮਤ ਹੋਵੇ ਜੇਕਰ ਤਾਂ ਤਕਦੀਰ ਬਦਲਦੀ ਹੈ, ਮਿਹਨਤ ਕਰਕੇ ਹੱਥਾਂ ਦੀ ਤਾਸੀਰ ਬਦਲਦੀ ਹੈ। ਅੱਛਾ ਜੀ। ਤੀਰਾਂ ਨੂੰ ਆਉਂਦੀ ਹੈ ਭਾਸ਼ਾ, ਤੀਰਾਂ ਨੂੰ ਆਉਂਦੀ ਹੈ ਬਸ ਇੱਕ ਭਾਸ਼ਾ ਬੰਨ੍ਹਣ ਦੀ। ਤੀਰਾਂ ਨੂੰ ਆਉਂਦੀ ਹੈ ਬਸ ਇੱਕ ਭਾਸ਼ਾ ਦੀ ਆਪਣੀ ਆਦਤ ਕਦ ਕੋਈ ਸ਼ਮਸ਼ੀਰ ਬਦਲਦੀ। ਦੇਖਣਾ ਜੀ, ਬੇਇਤਬਾਰ ਹਕੂਮਤ ਜਦ ਵੀ ਖੌਫ 'ਚ ਹੁੰਦੀ ਹੈ। ਬੇਇਤਬਾਰ ਹਕੂਮਤ ਜਦ ਵੀ ਖੌਫ 'ਚ ਹੁੰਦੀ ਹੈ, ਕਾਨੂੰਨਾਂ ਨੂੰ ਘੜ ਘੜ ਕੇ ਜੰਜੀਰ ਬਦਲਦੀ ਹੈ। ਕਾਨੂੰਨਾਂ ਨੂੰ
Principal JSF Khalsa Senior Secondary School Nawanshahr, Inderjit Singh ਮਾਹੀ। ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ। ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ JSF model school ਜਿਹੜਾ ਹੈਗਾ, ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ, ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ, ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ 1, ਪਲੱਸ 2 ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।